ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ ਜਿਹੜਾ ਪਿੰਡ ਕੋਟੜਾ ਕਲਾਂ ਜ਼ਿਲ੍ਹਾ ਮਾਨਸਾ ਵਿਖੇ ਪਸ਼ੂ ਮੇਲਾ ਆ ਗਿਆ ਵੀਰੇ ਹਨਾ, ਕੱਲ ਤੋਂ ਸਟਾਰਟ ਆ ਵੀਰੇ। ਊਂ ਤਾਂ ਮੰਨ ਲਓ ਵੀਰੇ ਅਠਾਈ ਉਨੱਤੀ ਤਰੀਕ ਦੀਆਂ ਮੱਝਾਂ ਆ ਗਈਆਂ ਚਵਾਈ ਵਾਲੀਆਂ ਤਾਂ, ਬਾਕੀ ਜਿਹੜੇ ਵੀਰੇ ਮੁਕਾਬਲੇ ਨੇ ਉਹ ਕੱਲ ਤੋਂ ਸਟਾਰਟ ਨੇਗੇ ਹਨਾ। ਪਹਿਲਾਂ ਛੋਟਿਆਂ ਦੇ ਆ ਗਏ ਤੇ ਫੇਰ ਆ ਗਏ ਵੀਰੇ ਦੂਜੇ ਦਿਨ ਆ ਗਏ ਆਪਣੇ ਇਹਦੇ ਖੀਰਿਆਂ ਦੇ ਵੀਰੇ, ਕੱਟਿਆਂ ਦੇ, ਕੱਟੀਆਂ ਦੇ, ਤੇ ਬਾਕੀ ਤੀਜੇ ਦਿਨ ਆ ਗਏ ਵੀਰੇ ਵੱਡੇ ਸਾਹਨਾਂ ਦੇ। ਸਾਰਿਆਂ ਨੂੰ ਪਤਾ ਹੀ ਹੈ ਵੀਰੇ। ਕੱਲ ਨੂੰ ਆਪਾਂ ਵੀ ਜਾ ਰਹੇ ਹਾਂ ਵੀਰੇ ਕੋਟੜੇ। ਭਮੋਲਾ ਜਮਾ ਕਰ ਲਿਆ ਤਿਆਰ ਬਾਈ, ਆਪਾਂ ਬਾਲ ਬੂਲ ਕੱਟ ਕੇ ਇਹਦੇ ਜਮਾ ਬਾਈ ਐਂ ਡੈਂਡਕ ਫੈਂਡਕ ਆਪਾਂ ਇਹਦੀ ਘਰੀ ਕਰਤੀ ਬਾਈ। ਤੇ ਬਾਕੀ ਵੀਰੇ ਆਪਾਂ ਹਨਾ ਤੁਸੀਂ ਵੀ ਸਾਰੇ ਮੇਲਾ ਵਿੱਚ ਜਿਨ੍ਹਾਂ ਕੋਲੇ ਵੀਰਾਂ ਕੋਲੇ ਪਸ਼ੂ ਨੇ, ਚਲੋ ਉਹਨਾਂ ਨੇ ਤਾਂ ਪਹੁੰਚਣਾ ਹੀ ਪਹੁੰਚਣਾ ਬਾਈ। ਬਾਕੀ ਜਿਹੜੇ ਵੀਰ ਵੀਰੇ ਨਹੀਂ ਵੀ ਪਸ਼ੂ ਰੱਖਦੇ ਹਨਾ, ਉਹ ਵੀ ਜ਼ਰੂਰ ਪਹੁੰਚੋ ਬਾਈ। ਜਦੋਂ ਆਪਾਂ ਮੇਲਾ ਦੇਖਣ ਜਾਂਦੇ ਆ ਕੋਈ ਪਸ਼ੂਆਂ ਦਾ ਹਨਾ, ਪਸ਼ੂਆਂ ਨੂੰ ਦੇਖ ਕੇ ਬਾਈ ਆਪਾਂ ਜਦੋਂ ਦੇਖਦੇ ਆ ਵੀ ਜਰਾ ਫਲਾਨੇ ਕੋਲੇ ਕੱਟਾ ਇੰਨਾ ਵਧੀਆ, ਉਹਦੇ ਕੋਲੇ ਮੱਝ ਇੰਨੀ ਸੋਹਣੀ ਆ ਬਾਈ, ਆਪਾਂ ਨੂੰ ਪੂਰਾ ਜਰਾ ਜਨੂਨ ਉੱਠਦਾ ਬੰਦੇ ਨੂੰ ਜਦੋਂ ਬੰਦਾ ਪਸ਼ੂ ਇੱਕ ਦੂਜੇ ਦੇ ਦੇਖਦਾ ਨਾ ਬਾਈ। ਐਂ ਮੇਰੇ ਮੈਂ ਦੋ ਹਜ਼ਾਰ ਤੇਈ ਦੇ ਵਿੱਚ ਬਾਈ ਮੇਰੇ ਮਾਮਾ ਕੱਟਾ ਲੈ ਕੇ ਆਇਆ ਸੀ ਧਨੌਲੇ ਮੇਲੇ ਤੇ। ਮੈਂ ਬਾਈ ਇਧਰੋਂ ਦੇਖਣ ਵਗ ਗਿਆ, ਮੈਨੂੰ ਮਾਮੇ ਨੇ ਸੱਦ ਲਿਆ ਵੀ ਪੁੱਤ ਆ ਜਾ ਚੱਲ ਮੇਰੇ ਨਾਲ ਕੋਲੇ ਵੀ ਰਹੀ ਲੈ ਵੀ ਤੂੰ ਦੇਖ ਜੀ। ਬਾਈ ਮੈਨੂੰ ਮਾਮੇ ਦਾ ਝੋਟਾ ਦੇਖ ਕੇ ਦੋ ਹਜ਼ਾਰ ਤੇਈ ਦੇ ਵਿੱਚ ਇੰਨਾ ਬਾਈ ਲੱਗੇ ਜਰਾ ਵੀ ਯਾਰ ਹੁਣੀ ਮੈਂ ਲਿਆ ਕੇ ਕੋਈ ਕੱਟਾ ਵਧੀਆ ਸ਼ੌਂਕ ਦਾ ਲਿਆ ਕੇ ਪਾਲ ਲਾਂ ਬਾਈ। ਬਾਈ ਯਾਰ ਉਹ ਫਿਰ ਆਪਾਂ ਨੂੰ ਕੀ ਕਰਿਆ, ਆਪਦੇ ਸਾਹਣ ਦਾ ਕੱਟਾ ਆਪਾਂ ਨੂੰ ਮਾਮੇ ਨੇ ਦੇਤਾ। ਆਪਾਂ ਉਹਤੇ ਵੀਰੇ ਪੂਰਾ ਜ਼ੋਰ ਲਾ ਕੇ ਆਪਦੇ ਕੰਨਿਓ ਵੀਰੇ ਤਣੋਂ ਮਣੋਂ ਲਾ ਕੇ ਮਿਹਨਤ ਆਪਾਂ ਨੂੰ ਤਿਆਰ ਕਰ ਲਿਆ। ਆਪਣੀ ਵੀਰੇ ਇਹ ਇੱਕ ਇਹ ਗਿਆਰਾਂ ਮਹੀਨਿਆਂ ਦਾ ਆਪਾਂ ਲੈਤਾ ਸੀ, ਅੱਜ ਇਹ ਦੋ ਸਾਲ ਦਾ ਹੋ ਗਿਆ, ਹਜੇ ਖੀਰਿਆਂ 'ਚ ਪਾਇਆ ਵੀਰੇ ਆਪਾਂ ਇਹ। ਹੁਣ ਜਮਾ ਆਪਾਂ ਯਾਰ ਸਾਲ ਦੇ ਵਿੱਚ ਇੱਕ ਸਾਲ ਦੀ ਤਣੋਂ ਮਣੋਂ ਮਿਹਨਤ, ਇੰਨੀ ਜ਼ਿਆਦਾ ਮਿਹਨਤ ਕੀਤੀ ਹੈ ਨਾ ਬਾਈ, ਇੱਕ ਸਾਲ ਇਹ ਆਪਾਂ ਮੇਲੇ 'ਚ ਅੱਜ ਇਹ ਖੜਾਉਣ ਜੋਗਰਾ ਕਰ ਲਿਆ। ਤੇ ਬਾਕੀ ਵੀਰੇ ਜਿਹੜੇ ਮੇਲਾ ਕਰਵਾ ਰਹੇ ਨੇ ਹਨਾ, ਮਾਟਾ ਪ੍ਰਧਾਨ ਤੇ ਇੱਕ ਬਾਈ ਮਾਣਾ ਆ ਗਿਆ ਤੇ ਉਪ ਪ੍ਰਧਾਨ ਬਾਈ ਅਮਨ ਆ ਗਿਆ ਵੀਰੇ, ਇਹਨਾਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀਰੇ ਮੇਲਾ ਕਰਵਾਉਣ ਲਈ। ਤੇ ਬਾਈ ਮੇਲਾ ਕਰਵਾਉਣ ਨਾਲ ਕੀ ਹੁੰਦਾ ਹਨਾ ਬਾਈ, ਆਪਾਂ ਨੂੰ ਬਹੁਤ ਯਾਰ ਪਸ਼ੂਆਂ ਦਾ ਉਤਸ਼ਾਹ ਬਹੁਤ ਵੱਧਦਾ ਬਾਈ ਯਾਰ ਦੇਖ ਕੇ, ਇੱਕ ਦੂਜੇ ਨੂੰ ਦੇਖ ਕੇ, ਤੇ ਬਾਕੀ ਆਪਾਂ ਨੂੰ ਮੇਲੇ 'ਚ ਦੇਖ ਕੇ ਵੀਰੇ ਪਸ਼ੂ ਰੱਖਣ ਦਾ ਲੋਕਾਂ ਨੂੰ ਵੀਰੇ ਬਹੁਤ ਜ਼ਿਆਦਾ ਸ਼ੌਂਕ ਜਾਗਦਾ ਗਾ ਹਨਾ। ਤੇ ਵੀਰ ਜ਼ਰੂਰ ਪਹੁੰਚਿਓ ਤੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ, ਆਪਣੇ ਮਾਣੇ ਬਾਈ ਦਾ ਤੇ ਮਾਟੇ ਦਾ ਤੇ ਬਾਈ ਉਪ ਪ੍ਰਧਾਨ ਆ ਗਿਆ ਅਮਨ ਬਾਈ, ਇਹਨਾਂ ਦਾ ਬਹੁਤ ਧੰਨਵਾਦ ਵੀਰੇ, ਇਹਨਾਂ ਨੇ ਜਿਹੜਾ ਇਹ ਉਪਰਾਲਾ ਕਰਿਆ ਹੈਗਾ। ਤੇ ਬਾਕੀ ਵੀਰੇ ਬਹੁਤ ਨੌਜਵਾਨ ਵੀਰ ਹੋਰ ਵੀ ਉੱਥੇ ਪਹੁੰਚਣ ਸਾਰੇ, ਤੇ ਦੇਖ ਕੇ ਵੀਰੇ ਇੱਕ ਦੂਜੇ ਨੂੰ ਦੇਖ ਕੇ ਬੰਦੇ ਨੂੰ ਪਸ਼ੂ ਰੱਖਣ ਦਾ ਵੀਰੇ ਸ਼ੌਂਕ ਜਾਗਦਾ ਹੈਗਾ ਯਾਰ। ਮੈਨੂੰ ਵੀ ਐਂ ਜਾਗਿਆ, ਤੁਸੀਂ ਵੀ ਵੀਰੇ ਐਂ ਜ਼ਰੂਰ ਪਹੁੰਚਿਓ ਮੇਲੇ ਤੇ ਬਈ ਯਾਰ। ਧੰਨਵਾਦ ਜੀ।